ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਵੇਲੇ ਮਾਛੀਵਾੜੇ ਦੇ ਜੰਗਲ ਚ ਆਏ, ਇੱਕ ਕਥਾ ਹੁੰਦੀ ਹੈ। ਜਦੋਂ ਸਤਿਗੁਰੂ ਜੀ ਜੰਗਲ ਦੇ ਵਿੱਚ ਆਏ ਨਾ, ਭਾਈ ਦਇਆ ਸਿੰਘ ਉਹਨਾਂ ਦੇ ਮਿਲਣ ਤੋਂ ਪਹਿਲਾਂ ਦੀ ਕਥਾ ਹੈ। ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚ ਆਏ ਤਾਂ ਉੱਥੇ ਦੋ ਵਿਅਕਤੀ ਘੁੰਮ ਰਹੇ ਸੀ। ਨਾਲ ਪਿੰਡ ਦੇ ਪਿੰਡ ਦੇ ਕੋਈ ਵਿਅਕਤੀ ਸੀ, ਉਹਨਾਂ ਦੇ ਪਸ਼ੂ ਵਗੈਰਾ ਖੁੱਲ ਗਏ ਸੀ। ਉਹ ਜੰਗਲ ਦੇ ਵਿੱਚ ਲੱਭਦੇ ਫਿਰਦੇ ਵੀ ਸਾਡੀਆਂ ਮੱਝਾਂ ਗਾਵਾਂ ਕਿੱਧਰ ਗਈਆਂ। ਸਤਿਗੁਰੂ ਜੀ ਦਰਖਤ ਦੇ ਓਹਲੇ ਹੋ ਕੇ ਬੈਠੇ ਨੇ। ਇੱਕ ਬੰਦਾ ਲੱਭਦਾ ਲੱਭਦਾ ਸਤਿਗੁਰੂ ਜੀ ਦੀ ਤਰਫ ਆ ਗਿਆ। ਜਦੋਂ ਉਹਨੇ ਦੇਖਿਆ ਵੀ ਇਹ ਤਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਬੈਠੇ ਨੇ, ਉਹਦਾ ਨਾਲ ਦਾ ਸਾਥੀ ਉਹ ਪਿੱਛੇ ਖੜਾ ਹੈ, ਉਹ ਪਰਲੇ ਪਾਸੇ ਮੱਝਾਂ ਦੇਖ ਰਿਹਾ ਵੀ ਕਿਤੇ ਉੱਧਰ ਮਿਲ ਜਾਣਗੀਆਂ। ਇਹ ਲੱਭਦਾ ਲੱਭਦਾ ਇੱਧਰ ਨੂੰ ਆ ਗਿਆ ਜਿੱਧਰ ਸਤਿਗੁਰੂ ਜੀ ਬੈਠੇ ਸਨ। ਜਦੋਂ ਇਹਨੇ ਸਤਿਗੁਰੂ ਜੀ ਨੂੰ ਦੇਖਿਆ ਤਾਂ ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ, ਤੁਸੀਂ ਇੱਥੇ ਇਸ ਦਿਸ਼ਾ ਦੇ ਵਿੱਚ? ਵਿਚਾਰਾਂ ਹੋਣ ਲੱਗੀਆਂ ਸਤਿਗੁਰੂ ਜੀ ਦੇ ਨਾਲ। ਉਹਦਾ ਨਾਲ ਦਾ ਸਾਥੀ ਕਹਿੰਦਾ, ਉਹ ਇੱਥੇ ਕੀ ਕਰਦਾ, ਕਿਹਨਾਂ ਲੱਗਾ ਹੋਇਆ ਦਰਖਤ ਦੇ ਨਾਲ ਗੱਲਾਂ ਕਰਨ, ਇੱਥੇ ਕੌਣ ਬੈਠਾ ਆ ਤੇਰਾ? ਉਹ ਕਹਿੰਦਾ, ਦੇਖ ਅਸੀਂ ਆ ਗਏ, ਗੁਰੂ ਗੋਬਿੰਦ ਸਿੰਘ ਬੈਠੇ ਨੇ। ਕਹਿੰਦਾ, ਮੂਰਖਾ, ਗੁਰੂ ਨੇ ਇੱਥੇ ਕੀ ਕਰਨ ਆਉਣਾ? ਉਹ ਤਾਂ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਿਆ, ਉੱਥੇ ਹੋਣਗੇ, ਇੱਥੇ ਜੰਗਲ 'ਚ ਬੈਠਣਾ ਉਹਨਾਂ ਨੇ ਆ ਕੇ? ਐਦਾਂ ਇੱਕ ਦੂਜੇ ਨਾਲ ਗੱਲਾਂ ਕਰਦੇ ਪਏ ਸੀ। ਜਦੋਂ ਦੇਖਿਆ ਗੁਰੂ ਸਾਹਿਬ ਜੀ ਨੇ ਵੀ ਤਾਂ ਰੌਲਾ ਪਾਉਣ ਲੱਗ ਪਏ ਵੀ ਗੁਰੂ ਇੱਥੇ ਬੈਠਾ ਹੈ, ਗੁਰੂ ਇੱਥੇ ਬੈਠਾ ਹੈ। ਤਾਂ ਦੋਏ ਆਪਸ ਵਿੱਚ ਵਿਚਾਰਾਂ ਕਰ ਰਹੇ ਨੇ, ਉੱਚੀ ਉੱਚੀ ਬੋਲੇ ਵੀ ਗੁਰੂ ਗੋਬਿੰਦ ਸਿੰਘ ਬੈਠੇ ਨੇ। ਉਹ ਦੂਜਾ ਬੰਦਾ ਦੂਰ ਖੜਾ ਕਹਿੰਦਾ, ਉਹ ਇੱਧਰ ਨੂੰ ਆ ਜਾ, ਇੱਥੇ ਕਿਹਨਾਂ ਗੱਲਾਂ ਕਰੀ ਜਾਂਦਾ, ਕਿੰਨਾ ਟਾਈਮ ਹੋ ਗਿਆ, ਮੱਝਾਂ ਗਾਵਾਂ ਲੱਭ ਲਾ ਕੇ ਇੱਧਰ। ਉਹ ਬੋਲੇ ਨਾ, ਸਤਿਗੁਰੂ ਜੀ ਨਾਲ ਵਾਰਤਾਲਾਪ ਕਰੀ ਜਾਂਦਾ ਹੈ। ਕਹਿੰਦਾ, ਤੂੰ ਗੂੰਗਾ ਹੋ ਗਿਆ, ਬੋਲਦਾ ਕਿਉਂ ਨਹੀਂ ਹੈਗਾ? ਜਿਹੜਾ ਸਤਿਗੁਰ ਪਾਤਸ਼ਾਹ ਜੀ ਦੇ ਕੋਲ ਵਿਅਕਤੀ ਖੜਾ ਸੀ ਨਾ, ਉਹ ਉੱਚੀ ਉੱਚੀ ਕਰਨ ਲੱਗ ਪਿਆ। ਕਹਿੰਦਾ, ਦੇਖ ਗੁਰੂ ਗੋਬਿੰਦ ਸਿੰਘ ਬੈਠੇ ਨੇਗੇ, ਦੇਖ ਆ ਕੇ ਗੁਰੂ ਗੋਬਿੰਦ ਸਿੰਘ ਬੈਠੇ ਨੇ। ਤਾਂ ਪਾਤਸ਼ਾਹ ਜੀਆਂ ਨੇ ਕੀਤਾ, ਕਮਰ ਕੱਸੇ ਦੇ ਵਿੱਚ ਖੰਜਰ ਲੱਗਾ ਹੋਇਆ ਸੀ ਨਾ ਜੋ, ਪਾਤਸ਼ਾਹ ਜੀਆਂ ਨੇ ਉਹ ਉਹਨੂੰ ਦੇ ਦਿੱਤਾ। ਉਹ ਤੇ ਬਹੁਤ ਹੀ ਹੀਰੇ ਜਵਾਹਰਾਤ ਲੱਗੇ ਹੋਏ ਸੀ, ਬਹੁਤ ਮਹਿੰਗਾ ਸੀ ਉਹ। ਵੀ ਇਹਨਾਂ ਦੀ ਬੋਲਤੀ ਬੰਦ ਕਰਾ ਦਈਏ, ਲਾਲਚ ਹੋਏ ਨਾ ਜਿਹੜੀ ਮਾਇਆ ਦਾ ਲਾਲਚ ਹੈ, ਇਹ ਬੜੇ ਬੜਿਆਂ ਦਾ ਮੂੰਹ ਬੰਦ ਕਰਾ ਦਿੰਦਾ। ਤਾਂ ਸਤਿਗੁਰੂ ਜੀ ਨੇ ਉਹ ਦੇ ਦਿੱਤਾ। ਉਹਨੇ ਦੇਖਿਆ ਵੀ ਬਹੁਤ ਮਹਿੰਗਾ ਹੈ ਇਹ ਖੰਜਰ।
ਤੋ ਕਹਿੰਦਾ ਵੀ ਜਦ ਗੁਰੂ ਗੋਬਿੰਦ ਸਿੰਘ ਤੋਂ ਇੰਨਾ ਮਹਿੰਗਾ ਇੱਕ ਇਹ ਖੰਜਰ ਮਿਲ ਸਕਦਾ, ਤੇ ਜੇ ਮੈਂ ਮੁਗਲਾਂ ਨੂੰ ਜਾ ਕੇ ਦੱਸ ਦਵਾਂ ਕਿ ਗੁਰੂ ਇੱਥੇ ਬੈਠਾ, ਤਾਂ ਉਹ ਮੈਨੂੰ ਕਿੰਨਾ ਖਜ਼ਾਨਾ ਦੇਣਗੇ। ਪਾਤਸ਼ਾਹ ਜੀ ਬੁੱਝ ਗਿਆ ਵੀ ਇਹ ਤਾਂ ਹੁਣ ਮੁਗਲਾਂ ਨੂੰ ਜਾ ਕੇ ਦੱਸਣਗੇ। ਬਾਪੂ ਕਹਿੰਦਾ ਵੀ ਇੱਧਰ ਆ, ਕਹਿੰਦਾ ਆਹ ਲੈ ਹੋਰ ਲੈ ਲਾ। ਜਦੋਂ ਉਹ ਕੋਲ ਜਿਹੇ ਨੂੰ ਆਇਆ ਨਾ, ਜਦੋਂ ਰੇਂਜ ਚ ਆ ਗਿਆ ਥੋੜਾ ਜਿਹਾ, ਤਾਂ ਪਾਤਸ਼ਾਹ ਨੇ ਪੱਟ ਕੇ ਥੱਪੜ ਉਹਦੇ ਮਾਰਿਆ ਪੁੱਠੇ ਹੱਥ ਦਾ। ਤਾਂ ਉਹਦਾ ਜਿਹੜੇ ਦੰਦ ਦੁੰਦ ਸੀ ਡਿੱਗ ਪਏ, ਨਿਕਲ ਕੇ ਲਹੂ ਲੁਹਾਨ ਹੋ ਗਿਆ। ਦੂਸਰਾ ਬੰਦਾ ਪਿੱਛੇ ਰੌਲਾ ਪਾਉਂਦਾ, ਉਹ ਕਿੱਥੇ ਰਹਿ ਗਿਆ, ਇੱਧਰ ਆ ਜਾ, ਗੁੰਗਾ ਹੋ ਗਿਆ, ਬੋਲਦਾ ਨਹੀਂ। ਉਹ ਸੱਚਮੁੱਚ ਹੀ ਗੁੰਗਾ ਹੋ ਗਿਆ, ਬੋਲ ਨਾ ਹੋਵੇ, ਉਹ ਉਹ ਕਰੀ ਚੱਲੇ। ਪਾਤਸ਼ਾਹ ਨੇ ਬਹੁਤ ਜ਼ੋਰ ਨਾਲ ਉਹਦੇ ਥੱਪੜ ਮਾਰਿਆ। ਤਾਂ ਸਤਿਗੁਰ ਜੀ ਉੱਥੋਂ ਫਿਰ ਅੱਗੇ ਵਧ ਜਾਂਦੇ ਨੇ। ਉੱਥੇ ਜਾ ਕੇ ਸਤਿਗੁਰ ਜੀ ਨੂੰ ਫਿਰ ਦਇਆ ਸਿੰਘ ਜੀ, ਧਰਮ ਸਿੰਘ ਜੀ, ਮਾਨ ਸਿੰਘ ਜੀ ਹੁਣੀ ਮਿਲਦੇ ਨੇ। ਤੇ ਉੱਥੇ ਇੱਕ ਦੋ ਭਰਾ ਰਹਿੰਦੇ ਸੀ, ਗੁਲਾਬਾ ਤੇ ਪੰਜਾਬਾ। ਉਹਦਾ ਬਾਗ ਵੀ ਸੀ ਉੱਥੇ ਮਾਛੀਵਾੜੇ। ਉਹਨੇ ਜਦੋਂ ਦੇਖਿਆ ਵੀ ਸਤਿਗੁਰ ਜੀ ਆਏ ਹੋਏ ਨੇ, ਉਹ ਆਪਣੇ ਘਰੇ ਹੀ ਲੈ ਜਾਂਦੇ ਨੇ ਉਸ ਵਕਤ।